ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂੰਕੇ ਗਿੱਲ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਰਹਿ ਜਾਂਦਾ ਦੋਸਤੋ ਇਹ ਦੋਨਾਂ ਸ਼ਹਿਰਾਂ ਦੇ, ਬਾਘਾ ਪੁਰਾਣਾ ਵੀ ਨੇੜੇ ਆ, ਨਿਹਾਲ ਸਿੰਘ ਵਾਲਾ ਵੀ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇੱਥੋਂ ਕਾਫੀ ਵੀਡੀਓ ਇਹ ਤੋਂ ਪਹਿਲਾਂ ਵੀ ਤੁਹਾਨੂੰ ਚੈਨਲ ਉੱਤੇ ਦਿਖਾ ਚੁੱਕੇ ਆ।
ਬੱਠਲ ਜਾ ਵੀ ਪਾਸੇ ਕਰ ਬੱਠਲ
ਅੱਜ ਦਸ ਵੈੜਾਂ ਦਿਖਾਊਂਗਾ, ਦਸਾਂ ਦੇ ਵਿੱਚੋਂ ਕੋਸ਼ਿਸ਼ ਇਹ ਰਹੂਗੀ ਵੀ ਸਾਰੇ ਹੀ ਪਸ਼ੂ ਤੁਹਾਨੂੰ ਤੋਰ ਕੇ ਦਿਖਾ ਦਿਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜੀ ਗਾਂ ਤੁਹਾਨੂੰ ਚੰਗੀ ਲੱਗੀ ਉਹਦੀ ਤਸੱਲੀ ਤੁਸੀਂ ਕਰੋਗੇ।
ਹੌਲੀ।
ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ ਹੈ। ਬੱਚੇ ਇਸ ਸਾਈਡ ਤੇ ਆ ਦੋਸਤੋ, ਤਾਜ਼ੀਆਂ ਸੂਈਆਂ ਗਾਵਾਂ ਦੇ ਨਾਲ ਇਸ ਕਰਕੇ ਨਹੀਂ ਬੱਧੇ ਵੀ ਜਦੋਂ ਗਾਵਾਂ ਦਾ ਬੱਚਾ ਖੋਲ੍ਹਦੇ ਆ ਤਾਂ ਫਿਰ ਦੂਜੀਆਂ ਵੀ ਨਾਲ ਰੰਭਣਾ ਸ਼ੁਰੂ ਕਰ ਦਿੰਦੀਆਂ। ਸੋ ਆਪਾਂ ਬੱਚੇ ਅਲੱਗ ਤੋਂ ਦਿਖਾ ਦਿਆਂਗੇ, ਗਾਵਾਂ ਤੁਹਾਨੂੰ ਕੱਲੀਆਂ ਕੱਲੀਆਂ ਇੱਧਰੋਂ ਦਿਖਾਉਂਦੇ ਰਵਾਂਗੇ। ਆਓ ਮਿਲਦੇ ਹਾਂ ਬਾਈ ਨੂੰ ਤੇ ਕਰਦੇ ਹਾਂ ਸ਼ੁਰੂਆਤ ਪਰਲੇ ਪਾਸੇ ਪਹਿਲੀ ਵੈੜ ਤੋਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਮਾਣੂੰਕੇ ਆ ਤੇ ਜ਼ਿਲ੍ਹਾ ਮੋਗਾ ਜੀ।
ਠੀਕ ਹੈ। ਹੂੰ ਲਵਪ੍ਰੀਤ ਬਾਈ, ਅੱਜ ਦਸ ਗਾਵਾਂ ਆਪਾਂ ਵੀਡੀਓ 'ਚ ਦਿਖਾ ਰਹੇ ਹਾਂ ਨਾ।
ਹਾਂਜੀ ਬਾਈ,
ਵੈਸੇ ਤਾਂ ਜ਼ਿਆਦਾ ਘਰੇ ਗਾਵਾਂ ਤਾਂ ਕੁਛ ਹੋਰ ਵੀ ਇੱਧਰ ਖੜੀਆਂ ਮੇਰੇ ਖਿਆਲ 'ਚ।
ਗਾਵਾਂ ਹੈਗੀਆਂ ਕੁਛ ਕੱਚੀਆਂ ਏ, ਥੋੜੇ ਭਾਲੀਆਂ ਗਾਵਾਂ ਆਪਣੇ ਕੋਲ ਹੋਰ ਵੀ ਹੁੰਦੀਆਂ ਏ, ਉਹ ਤਾਂ ਕਰਕੇ ਨਹੀਂ ਪਾਈਆਂ, ਚੱਲ ਲੋਕਲ ਵਿਕ ਜਾਂਦੀਆਂ ਆਪਣੀਆਂ।
ਅੱਛਾ, ਠੀਕ ਹੈ ਠੀਕ ਹੈ। ਹੁਣ ਆਪਾਂ ਦਸ ਨਗ ਜਿਹੜੇ ਦਿਖਾਉਣੇ, ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲੈਂਦੇ ਹਾਂ ਬਾਈ।
ਹਾਂਜੀ, ਇਹ ਦੂਜਾ ਸੂਆ ਜੀ ਇਹਦਾ ਵੱਛੀ ਦਾ, ਤੇ ਰਾਤ ਦੀ ਸੂਈ ਹੋਈ ਹੈ ਜੀ ਇਹ।
ਹੂੰ ਰਾਤ ਹੀ ਸੂਈ, ਦੂਜਾ ਸੂਆ।
ਹਾਂਜੀ, ਤੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੈ।
ਠੀਕ ਹੈ।
ਪਹਿਲਾ ਸੂਏ ਇਹਨੇ ਜਾਣੀ ਕਿ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਜੀ ਇਹਦਾ।
ਇੱਕ ਲੱਖ ਪੈਂਤੀ ਹਜ਼ਾਰ ਦੋਸਤੋ, ਦੂਜਾ ਸੂਆ।
ਦੁੱਧ ਇਸ ਟਾਈਮ ਜਾਣੀ ਕਿ ਤੀਹ ਲੀਟਰ ਦੀ ਵੱਛੀ ਦੀ ਇਹਦੀ ਗਾਰੰਟੀ ਹੈਗੀ।
ਠੀਕ ਹੈ। ਸੋ ਤਾਜੀ ਸੂਈ ਹੈ, ਬੱਚੇ ਕੋਲ ਜਾਊਗੀ। ਤੀਹ ਲੀਟਰ ਬਾਈ ਕਹਿੰਦਾ ਵੀ ਗਾਰੰਟੀ ਹੈ।
ਚੱਲ ਪੁੱਤੇ,
ਖੈਰ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸੰਭਾਲ ਦਾ, ਤੁਸੀਂ ਕਿੰਨਾ ਚੋਲੋਗੇ।
ਚੱਲ ਪੁੱਤੇ,
ਹਵਾਨਾ ਚੰਗਾ। ਸੋ ਇੱਕ ਲੱਖ ਤੇ ਬੱਤੀ ਹਜ਼ਾਰ ਰੇਟ ਦੋਸਤੋ, ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਵਜਨ ਵੈੜ ਦਾ ਚੰਗਾ ਹੈ, ਬਿਊਟੀ ਚੰਗੀ ਹੈ, ਹਵਾਨਾ ਤੁਸੀਂ ਇਹਦਾ ਦੇਖ ਲਓ। ਤੇ ਮੈਂ ਦੁਪਹਿਰੇ ਵੀਡੀਓ ਬਣਾਈ, ਟਾਈਮ ਲਗਭਗ ਦੋ ਵਜੇ ਦੇ ਆਸ-ਪਾਸ ਹੈ।
ਠੰਡੀ ਠੁੰਡੀ ਬਹੁਤ ਆ ਜੀ ਵੱਛੀ ਇਹ।
ਵੈਸੇ ਸੀਲ ਸ਼ਰੀਫ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਿਨਾਂ ਨਿਆਣੇ ਤੋਂ ਭਾਵੇਂ ਬਹਿ ਜਾਓ। ਪੁੜੇ ਹਜੇ ਨਿਵੇਂ ਪਈ ਹੈ ਕਿਉਂਕਿ ਸੂਈ ਰਾਤ ਹੀ ਹੈ। ਲਿਆ ਵੀਰੇ ਵਾਪਸ। ਸੋ ਬਿਲਕੁਲ ਤਾਜੀ ਸੂਈ ਵੀ ਵੈੜ, ਵੱਛਾ ਇਹਨੇ ਦਿੱਤਾ ਦੱਸੋ, ਵੱਛਾ ਤੁਸੀਂ ਇਹਦਾ ਦੇਖ ਲਓ। ਥਣ ਇਹਦੇ ਹੱਥੀਂ ਚਵਾਈ ਵਾਲੇ ਆ, ਚੰਗੇ ਕੱਦ ਕਾਠ ਚ ਹੈ। ਸੋ ਇਹ ਦੂਜਾ ਸੂਆ, ਤਾਜੀ ਸੂਈ ਵੀ ਵੈੜ, ਇਹਦਾ ਰੇਟ ਇੱਕ ਲੱਖ ਤੇ ਬੱਤੀ ਹਜ਼ਾਰ ਹੈ। ਇਹਦੇ ਨਾਲ ਜਿਹੜੀ ਖੜੀ ਹੈ ਬਈ ਵੈੜ,
ਇਹਦਾ ਪਹਿਲਾ ਸੂਆ ਜੀ ਵੱਛੀ ਦਾ, ਇਹ ਕੱਲ ਸੁਬਾਹ ਦੀ ਸੂਈ ਹੋਈ ਹੈ ਜੀ।
ਹੂੰ ਇਹਨੇ ਬੱਚਾ ਕੀ ਦਿੱਤਾ ਬਾਈ?
ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਜੀ।
ਹੂੰ ਠੀਕ
ਵੱਛੀ ਇਹਦੇ ਮਗਰ ਬਹੁਤ ਜ਼ਿਆਦਾ ਚੰਗੀ ਹੈ। ਵਿਦ ਰਿਕਾਰਡ ਇਹ ਆਪਦੀ ਕਿਹੜੇ ਦੀ ਆ, ਇਹਦੀ ਵੱਛੀ ਕਿਹੜੇ ਦੀ, ਆਪਾਂ ਸਾਰਾ ਰਿਕਾਰਡ ਇਹਦਾ ਡਾਟਾ ਦੇ ਦਿਆਂਗੇ।
ਹੂੰ ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਲੈਣ ਦੇਣ ਜੀ ਜਮਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ, ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਇੱਕ ਲੱਖ ਤੇ ਵੀਹ ਹਜ਼ਾਰ ਦੋਸਤੋ ਰੇਟ, ਪਹਿਲਾ ਸੂਆ, ਵੱਛੀ ਇਹਦੇ ਨਾਲ।
ਇਹਦੀ ਅਠਾਰਾਂ ਕੁ ਲੀਟਰ ਤੋਂ ਇਸ ਟਾਈਮ ਸਟਾਰਟਿੰਗ ਹੋਊਗੀ ਵੱਛੀ ਦੀ।
ਠੀਕ ਹੈ। ਸੂਈ ਬਿਲਕੁਲ ਤਾਜੀ ਹੈ ਤੇ ਹਵਾਨਾ ਬੜਾ ਚੰਗਾ ਵੈੜ ਦਾ। ਸੋ ਇੱਕ ਲੱਖ ਤੇ ਵੀਹ ਹਜ਼ਾਰ ਦੀ ਚੰਗੇ ਥਣ ਹਵਾਨੇ ਦੀ ਵੈੜ ਆ, ਉੱਤੋਂ ਢਾਂਚਾ ਵੀ ਬਹੁਤ ਸੋਹਣਾ ਇਹਦਾ। ਸੋ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਕਮਾਲ ਆ ਬਾਈ।
ਸੋ ਇਹਦੀ ਡਿਮਾਂਡ ਇੱਕ ਲੱਖ ਤੇ ਵੀਹ ਹਜ਼ਾਰ ਹੈ। ਭਲੂਣ ਹਵਾਨੇ ਤੇ ਹਜੇ ਹੈਗੀ ਹੈ, ਪਹਿਲਣ ਵੈੜ।
ਕੋਈ ਛੋਟੀ ਮੰਨ ਕੇ ਨਾ ਬਈ, ਕੱਦ ਵਾਲੀ ਆ ਵੱਛੀ।
ਸਹੀ ਹੈ, ਚੰਗੇ ਢਾਂਚੇ ਦੀ ਹੈ ਦੋਸਤੋ, ਸੋਹਣਾ ਸਟਰਕਚਰ ਹੈ, ਹਵਾਨਾ ਵੀ ਫਿਟਿੰਗ ਵਾਲਾ। ਇੱਕ ਲੱਖ ਤੇ ਵੀਹ ਹਜ਼ਾਰ ਦੀ ਇਹ ਮਿਲੂਗੀ। ਹਵਾਨੇ ਦੀ ਫਿਟਿੰਗ ਦੇਖਿਓ ਇਹਦੀ।
ਚਵਾਈ ਚਵੂਈ ਵੱਲੋਂ ਵੱਛੀ ਬਹੁਤ ਜ਼ਿਆਦਾ ਚੰਗੀ ਹੈ ਇਹ।
ਇਹਦੇ ਨਾਲ ਜਿਹੜੀ ਗਾਂ ਖੜੀ ਹੈ ਬਾਈ?
ਇਹਦਾ ਤੀਜਾ ਸੂਆ ਜੀ।
ਹੂੰ।
ਇਹ ਕੱਲ ਸੁਬਾਹ ਹੀ ਇਹ ਸੂਈ ਆ, ਕੱਚੀਆਂ ਹੀ ਸੂਈਆਂ ਜੀ ਇਹ।
ਠੀਕ ਹੈ।
ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਯਾਨੀ ਕਿ ਲੈਣ ਦੇਣ ਜਾਈ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਜੀ ਇਹਦਾ।
ਇੱਕ ਬਾਰਾਂ ਦੋਸਤੋ, ਵੱਛੀ ਵਾਲੀ ਗਾਂ।
ਇਹਦੀ ਵੀ ਸਟਾਰਟਿੰਗ ਵੀਹ ਕੁ ਲੀਟਰ ਤੋਂ ਸਟਾਰਟਿੰਗ ਹੋਊਗੀ, ਤੀਹ ਤੋਂ ਯਾਨੀ ਪੈਂਤੀ ਲੀਟਰ ਦੇ ਵਿੱਚ ਦੁੱਧ ਦੇ ਦੂਗੀ ਇਹ।
ਠੀਕ ਹੈ। ਸੋ ਸੂਆ ਤੀਜਾ, ਬੱਚਾ ਵੱਛੀ, ਇੱਕ ਲੱਖ ਤੇ ਬਾਰਾਂ ਹਜ਼ਾਰ ਇਹਦਾ ਰੇਟ ਹੈ। ਚੰਗੇ ਦੁੱਧ ਵਾਲੀ ਗਾਂ ਦੋਸਤੋ। ਇਹਦਾ ਖਾਸ ਗੱਲ ਇਹ ਵੀ ਹੈ ਵੀ ਇਹਦੇ ਨਾਲ ਵੀ ਬੱਚਾ ਵੱਛੀ ਹੈ।
ਬਹੁਤ ਸੋਹਣੀ ਵੱਛੀ ਹੈ ਜੀ ਇਹਦੇ ਮਗਰ।
ਠੀਕ ਹੈ। ਸੋ ਵੱਛੀਆਂ ਤੁਹਾਨੂੰ ਬਾਅਦ ਚ ਦਿਖਾਉਣਾ ਇਹਨਾਂ ਦੀਆਂ। ਦੋ ਵੈੜਾਂ ਜਿਹੜੀਆਂ, ਇਹ ਦੋ ਗਾਵਾਂ ਵੱਛੀਆਂ ਵਾਲੀਆਂ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਸੋ ਇਹ ਤਿੰਨ ਦਿਖਾਤੀਆਂ। ਨੰਬਰ ਵਾਈਜ਼ ਹੀ ਦੱਸੋ, ਜੇ ਡਿਟੇਲ ਜਾਂ ਕੋਈ ਫੋਟੋ ਮੰਗਾਉਣੀ ਹੋਈ ਤੁਸੀਂ ਮੰਗਾ ਸਕੋਗੇ। ਚਾਰ ਨੰਬਰ ਤੇ ਇੱਕ ਗਾਂ ਹੋਰ ਦਿਖਾਉਣੇ ਤੁਹਾਨੂੰ। ਇਹਦੀ ਕੀ,
ਇਹਦਾ ਵੀ ਤੀਜਾ ਸੂਆ ਸੂਣਾ ਜੀ ਇਹਨੇ, ਤੇ ਦਿਨ ਹਜੇ ਦਸ ਤੋਂ ਬਾਰਾਂ ਇਹਦੇ ਰਹਿੰਦੇ ਆ ਜੀ।
ਕਿੰਨੇ ਕੁ ਦਿਨ ਲਊ? ਠੀਕ ਹੈ।
ਤੇ ਇਹਦਾ ਰੇਟ ਲੈਣ ਦੇਣ ਜਾਈ ਯਾਨੀ ਕਿ ਪਚਾਨਵੇਂ ਹਜ਼ਾਰ ਰੁਪਈਆ ਜੀ ਇਹਦਾ।
ਪਚਾਨਵੇਂ ਹਜ਼ਾਰ ਸੋ ਰੇਟ। ਦੋਨੇ ਪਾਸੇ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ।
ਦੁੱਧ ਇਹ ਵੀ ਯਾਨੀ ਤੀਹ ਕਿਲੋ ਆਰਾਮ ਨਾਲ ਪਾ ਦੂਗੀ।
ਸੋ ਹਜੇ ਦਸ ਤੋਂ ਬਾਰਾਂ ਦਿਨ ਲਊਗੀ, ਦੁੱਧ ਸੋਹਣਾ ਦੇਊਗੀ। ਦੁੱਧ ਹਮੇਸ਼ਾ ਹੀ ਸੇਵਾ ਦਾ ਹੁੰਦਾ। ਕਿਸੇ ਭਰਾ ਕੋਲ ਪਸ਼ੂ ਵੱਧ ਦੁੱਧ ਦਿੰਦਾ, ਕਿਸੇ ਕੋਲ ਘੱਟ ਜਾਂਦਾ, ਸਾਂਭ ਸੰਭਾਲ ਤੇ ਡਿਪੈਂਡ ਕਰਦਾ, ਸਾਹ ਵਾਲੀ ਚੀਜ਼ ਹੈ। ਹਵਾਨਾ ਚੰਗਾ ਇਹਦਾ ਵੀ, ਹਜੇ ਦਹਿਣੇ ਲੈਂਦੀ ਹੈ ਸੂਣ ਚ ਦਸ ਤੋਂ ਬਾਰਾਂ। ਪਹਿਲਾਂ ਵੀ ਸੂ ਸਕਦੀਆਂ ਹੁੰਦੀਆਂ ਗਾਵਾਂ ਜਾਂ ਮੱਝਾਂ ਜਿਹੜੀਆਂ ਵਹੀਕਲ ਤੇ ਚੜ੍ਹ ਕੇ ਜੋ ਜਾਂਦੀਆਂ, ਪਰ ਹਜੇ ਢਿੱਲ ਉੱਤੇ ਕਾਫੀ ਦੀਂਦੀ ਹੈ ਜਿਹੜੀ ਹਜੇ ਕੱਢ ਕੇ ਸੂਊਗੀ। ਪੰਜ ਨੰਬਰ ਤੇ ਬਾਈ ਜਿਹੜੀ ਗਾਂ,
ਇਹਦਾ ਵੀ ਤੀਜਾ ਸੂਆ ਜੀ, ਸੇਮ ਹੀ ਆ ਇਹ।
ਦਿਨ ਕਿੰਨੇ ਲਊਗੀ, ਰੇਟ ਕੀ ਰਹੂ?
ਦਿਨ ਬਸ ਸੇਮ ਹੀ ਇਹਨਾਂ ਦੇ ਦਿਨ ਇੱਕ ਇੱਕ ਹੀ ਆਈਆਂ ਹੋਈਆਂ ਜੀ ਇਹ।
ਅੱਛਾ, ਇੱਕੇ ਘਰੋਂ ਹੀ ਆਈਆਂ।
ਹਾਂਜੀ, ਤੇ ਰੇਟ ਇਹਦਾ ਵੀ ਸੇਮ ਹੀ ਆ, ਪਚਾਨਵੇਂ ਹਜ਼ਾਰ ਰੁਪਈਏ ਦੀ ਇਹ ਦੇ ਦਾਂਗੇ।
ਠੀਕ ਹੈ, ਰੇਟ ਕੀ ਰਹਿਣਾ ਬਾਈ? ਸੋ ਦੋਸਤੋ, ਇਹ ਤਿੰਨੇ ਦੋਨੇ ਗਾਵਾਂ ਇੱਕੋ ਜਿਹੇ ਭਾਅ ਦੀਆਂ ਤੇ ਇੱਕੋ ਜਿਹੇ ਜਿਹੇ ਇਹਨਾਂ ਦੇ ਢਾਂਚੇ ਆ। ਤੁਸੀਂ ਜਿਹੜੀ ਮਰਜ਼ੀ ਦੋਵਾਂ ਚੋਂ ਖਰੀਦ ਲਿਓ। ਰੇਟ ਪਚਾਨਵੇਂ ਹਜ਼ਾਰ ਪਰ ਹੈਡ ਹੈ। ਥਣ ਹੱਥੀਂ ਚੁਆਈ ਵਾਲੇ ਆ ਦੋਸਤੋ ਗਾਂ ਦੇ। ਹਜੇ ਦਸ ਤੋਂ ਬਾਰਾਂ ਦਿਨ ਹੀ ਇਹਦੇ ਬਾਕੀ ਹੈ। ਇੱਥੋਂ ਮੁੜਦੀ ਹੈ। ਹਵਾਨਾ ਜ਼ਰੂਰ ਚੈੱਕ ਕਰ ਲਿਆ ਕਰੋ, ਖਾਸ ਕਰਕੇ ਅਗਾੜੀ ਵੀ ਦੇਖਿਆ ਕਰੋ ਅੱਗੇ ਨੂੰ ਹਵਾਨਾ ਕਿੰਨਾ ਕੁ ਹੈ। ਸੋ ਇਹ ਪੰਜ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਸੀ। ਛੇ ਨੰਬਰ ਤੇ ਫਿਰ ਇੱਕ ਵੈੜ ਬਾਈ ਖੋਲੂਗਾ ਤੇ ਉਹਦੀ ਵੀ ਆਪਾਂ ਡਿਟੇਲ ਪੁੱਛ ਲੈਂਦੇ ਬਾਈ। ਇਹ ਛੇ ਨੰਬਰ ਤੇ ਜਿਹੜੀ।
ਇਹਦਾ ਇਹਦਾ ਵੱਛੀ ਦਾ ਹੀ ਦੂਜਾ ਸੂਆ ਏ।
ਹੂੰ।
ਦਿਨ ਇਹਦੇ ਵੀ ਦਸ ਤੋਂ ਬਾਰਾਂ ਹਜੇ ਪਏ ਹੈਗੇ, ਤੇ ਢਾਂਚੇ ਦੀ ਬਹੁਤ ਸੋਹਣੀ ਆ, ਸਫਾਈ ਬਹੁਤ ਹੈ ਇਹਦੀ ਲੇਵੇ ਦੀ ਵੱਛੀ ਦੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਇਹਦਾ ਜਮਾਂ ਲੈਣ ਦੇਣ ਜਾਈ ਜਮਾਂ ਜੈ ਜਿਹੜੀ ਦੇਣੀ ਆ, ਆਪਾਂ ਛਿਆਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ।
ਛਿਆਸੀ ਦੀ ਦੋਸਤੋ, ਸੂਆ ਦੂਜਾ।
ਬਹੁਤ ਸੋਹਣੀ ਵੱਛੀ ਆ ਪ੍ਰਿੰਟ ਬਾਈ ਇਹ।
ਢਾਂਚਾ ਦੇਖ ਲਓ, ਹਵਾਨਾ ਚੰਗਾ ਹੈ, ਪਰ ਹਜੇ ਪਿੱਛੋਂ ਨੂੰ ਹਵਾਨਾ ਨੇ ਭਰਨਾ। ਦਸ ਤੋਂ ਬਾਰਾਂ ਦਿਨਾਂ ਦੀ ਹਜੇ ਨਰਮ ਹੈ, ਕੱਚੀ ਹੈ। ਥਣ ਬਹੁਤ ਸੋਹਣਾ, ਸਿੱਧਾ ਬਿਲਕੁਲ ਹੱਥੀਂ ਚੁਆਈ ਵਾਲਾ।
ਡਿਜ਼ਾਈਨ ਬਹੁਤ ਸੋਹਣੇ ਆ ਜੀ ਇਹਦੇ ਬੈਡ ਦੇ।
ਹੂੰ ਸੋ ਰੇਟ ਇਹਦਾ ਛਿਆਸੀ ਹਜ਼ਾਰ। ਇਹ ਤੁਹਾਨੂੰ ਛੇ ਨੰਬਰ ਤੇ ਦਿਖਾ ਰਹੇ ਸੀ। ਸੱਤ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਇਹ ਵੀ ਗੱਭਣ ਆ ਬਾਈ?
ਇਹ ਵੀ ਗੱਭਣ ਜੀ, ਇਹਦਾ ਵੀ ਦੂਜਾ ਸੂਆ ਹੀ ਹੈ ਜੀ, ਤੇ ਇਹਦੇ ਵੀ ਦਿਨ ਦਸ ਤੋਂ ਬਾਰਾਂ ਦਿਨ ਰਹਿੰਦੇ ਆ।
ਹੂੰ ਠੀਕ ਹੈ।
ਹਾਂਜੀ ਬਾਈ।
ਰੇਟ ਇਹਦਾ
ਰੇਟ ਇਹਦਾ ਲੈਣ ਦੇਣ ਜਾਈ ਛਿਹੱਤਰ ਹਜ਼ਾਰ ਰੁਪਈਆ ਜੀ।
ਛਿਹੱਤਰ ਹਜ਼ਾਰ ਦੋਸਤੋ ਰੇਟ, ਦਸ ਤੋਂ ਬਾਰਾਂ ਦਿਨਾਂ ਦੀ ਕੱਚੀ, ਸੂਆ ਦੂਜਾ, ਥਣ ਹੱਥੀ ਚੁਆਈ ਵਾਲੇ ਆ। ਹਵਾਨਾ ਹਜੇ ਨੇ ਬਣਾਉਣ ਬਣਾਉਣਾ ਸ਼ੁਰੂ ਕੀਤਾ ਹੋਇਆ, ਪਰ ਹਜੇ ਟਾਈਟ ਕਰੂਗੀ ਜਿਵੇਂ ਜਿਵੇਂ ਨੇੜ ਆਉਂਦੀ ਜਾਊ।
ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਇਹਦੇ ਬਹੁਤ ਸੋਹਣੇ ਆ ਜੀ, ਠੰਡੀ ਹੋਈ ਬਹੁਤ ਬਹੁਤ ਆ, ਕੋਈ ਘਰੇ ਚੀਨ ਚੋਣ ਵਾਲਾ ਵੀਰ ਲਿਜਾਣ ਵਾਲਾ ਹੁੰਦਾ।
ਠੀਕ। ਸੋ ਹਜੇ ਜਿਹੜੀਆਂ ਇਹ ਕੱਚੀਆਂ ਗਾਵਾਂ, ਇਹਨਾਂ ਦਾ ਫਾਇਦਾ ਹੈ ਇਹਨਾਂ ਨੇ ਪੂਰੀ ਰੁੱਤ 'ਚ ਹੀ ਸੂਣਾ। ਵੈਸੇ ਆਪਾਂ ਨੂੰ ਪਤਾ ਫਾਰਮਾਂ 'ਚ ਵੀ ਦਸਵੇਂ ਮਹੀਨੇ 'ਚ ਸੂਆ ਪੈ ਜਾਂਦਾ, ਤੇ ਇਸ ਟਾਈਮ ਆਪਾਂ ਇਹ ਜਿਹੜੀ ਹੁਣ ਗਿਆਰ੍ਹਵੇਂ ਮਹੀਨੇ 'ਚ ਖੜੇ ਆ ਜਦੋਂ ਆਪਾਂ ਇਹ ਵੀਡੀਓ ਜਿਹੜੀਆਂ ਉਹ ਬਣ ਰਹੀਆਂ।
ਅੱਗੇ
ਕਿੰਨਵਾਂ ਸੂਆ ਤੋਂ ਅਗਲੀ ਦਾ?
ਇਹਦਾ ਵੀ ਦੂਜਾ ਸੂਆ ਜੀ, ਇਹਦੇ ਹਲੇ ਪੰਦਰਾਂ ਕੁ ਦਿਨ ਰਹਿੰਦੇ ਆ ਜੀ।
ਦੂਜਾ ਸੂਆ। ਠੀਕ ਹੈ।
ਤੇ ਰੇਟ ਇਹਦਾ ਲੈਣ ਦੇਣ ਜਾਈ ਜਮਾ ਜਾਇਜ਼ ਛਿਆਹਠ ਹਜ਼ਾਰ ਰੁਪਈਆ ਜੀ। ਬਹੁਤ ਸੋਹਣੀ ਪਲੀ ਹੋਈ ਬੈੜ ਆ ਇਹ।
ਛਿਆਹਠ ਹਜ਼ਾਰ। ਹੂੰ ਸੋ ਰੇਟ ਛਿਆਹਠ ਹਜ਼ਾਰ ਆ ਦੱਸੋ, ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ ਬਾਈ।
ਤੋਰ ਦੇ।
ਇੱਥੋਂ ਹੀ ਘੁਮਾ ਲਾ ਬਾਈ ਵਾਪਸ ਇਹਨੂੰ। ਸੋ ਦੇਖੋ ਇਹਦਾ ਹਵਾਨਾ, ਹਜੇ ਨੇ ਹਵਾਨਾ ਬਣਾਉਣਾ ਹੈ। ਅੱਠ ਨੰਬਰ ਤੇ ਸੀ ਇਹ, ਤੇ ਨੌ ਨੰਬਰ ਤੇ ਤੁਹਾਨੂੰ ਜਰਸੀ ਦਿਖਾਉਣੇ ਆ। ਦਸ ਨੰਬਰ ਤੇ ਫੇਰ ਇੱਕ ਗਾਂ ਤੁਹਾਨੂੰ ਦਿਖਾ ਦਿਆਂਗੇ। ਸੋ ਨੌ ਨੰਬਰ ਤੇ ਬਾਈ ਜਿਹੜੀ ਜਰਸੀ ਹੈ।
ਇਹ ਜਰਸੀ ਸੂਈ ਹੋਈ ਹੈ ਜੀ, ਚਾਰ ਤੋਂ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ।
ਹੂੰ ਠੀਕ ਹੈ,
ਬੋਲਾ ਇਹਦੇ ਕੋਲ ਯਾਨੀ ਤੇਰਾਂ ਚੌਦਾਂ ਲੀਟਰ ਤੋਂ ਸਟਾਰਟਿੰਗ ਹੋਊਗੀ ਇਹਦੀ।
ਠੀਕ ਹੈ,
ਤੇ ਰੇਟ ਇਹਦਾ ਯਾਨੀ ਜਮਾ ਜਿਹੜਾ ਲੈਣ ਲੈਣ ਲਈ ਆਪਣਾ ਛਪੰਜਾ ਹਜ਼ਾਰ ਰੁਪਈਆ ਜੀ ਇਹਦਾ।
ਠੀਕ ਹੈ।
ਹਾਂਜੀ, ਮੇਲ ਕਾਫ ਇਹਦੇ ਮਗਰ।
ਛਪੰਜਾ ਹਜ਼ਾਰ ਰੇਟ ਆ ਦੋਸਤੋ। ਚਾਰਾਂ ਪੰਜਾਂ ਦਿਨਾਂ ਦੀ ਸੂਈ, ਤੇਰਾਂ ਕਿੱਲੋ ਵਾਂਗੂ ਦੁੱਧ ਤੋਂ ਸ਼ੁਰੂਆਤ ਹੈ। ਘੱਟ ਪੈਸਿਆਂ 'ਚ ਦੁੱਧ ਚੋਣਾ ਹੈ ਤਾਂ ਛਪੰਜਾ ਹਜ਼ਾਰ ਰੇਟ ਇਸ ਜਰਸੀ ਦਾ ਹੈ। ਮੋੜ ਲਾ ਬਾਈ। ਨੌ ਨੰਬਰ ਦੇ ਉੱਤੇ ਤੁਹਾਨੂੰ ਇਹ ਜਰਸੀ ਜਿਹੜੀ ਉਹ ਦਿਖਾ ਰਹੇ ਆ।
ਬਾਕੀ ਬਈ ਆਇਆ ਜੇਰ ਵੱਲੋਂ ਆਪਣੀ ਸਾਰੀਆਂ ਬੈੜਾਂ ਦੀ ਗਾਰੰਟੀ ਹੋਊਗੀ।
ਠੀਕ ਹੈ, ਉਹ ਅੰਦਰੋਂ ਸਾਫ਼ ਹੈ।
ਹਾਂਜੀ ਬਾਈ। ਕਈ ਵਾਰੀ
ਇੱਕ ਦਸਵੇਂ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੇ ਆ।
ਇਹਦਾ ਬੈੜ ਦਾ ਵੀ ਦੂਜਾ ਸੂਆ ਜੀ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਹੂੰ
ਇਹ ਚਾਰ ਦਿਨ ਦੀ ਸੂਈ ਹੋਈ ਹੈ ਜੀ।
ਠੀਕ ਹੈ,
ਆ ਅੱਜ ਇਹਦੇ ਕੋਲ ਜਿਹੜਾ ਮਿਲਕ ਹੈਗਾ ਰੈਡੀ ਹੈ ਜੀ, ਅਠਾਈ ਤੋਂ ਤੀਹ ਲੀਟਰ ਰੈਡੀ ਹੋਊਗਾ ਜੀ ਹੁਣ।
ਠੀਕ ਹੈ,
ਚਾਹੇ ਕੋਈ ਦੋ ਟਾਈਮ ਤਿੰਨ ਟਾਈਮ ਅਗਲਾ ਚਬਾਈ ਕਰਕੇ ਲੈ ਜੇ, ਚਬਾਈ ਦੀ ਇੱਕ ਨੰਬਰ ਆ ਬੈੜੀ ਇਹ।
ਠੀਕ ਹੈ। ਹੂੰ
ਤੇ ਰੇਟ ਇਹਦਾ ਲੈਣ ਦੇਣ ਜਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਇੱਕ ਪੈਂਤੀ ਦੋਸਤੋ, ਅਠਾਈ ਤੋਂ ਤੀਹ ਲੀਟਰ ਦੁੱਧ ਇਸ ਟਾਈਮ ਰੈਡੀ।
ਦੁੱਧ ਯਾਨੀ ਪੈਂਤੀ ਛੱਤੀ ਲੀਟਰ ਆਰਾਮ ਨਾਲ ਬੱਚੀ ਪਾ ਦੂਗੀ ਇਹ, ਬਹੁਤ ਚੰਗੇ ਫਾਰਮ ਦੀ ਬੱਚੀ ਆ ਇਹ।
ਠੀਕ ਹੈ, ਓਕੇ।
ਉਹ ਚੰਗੇ ਦੁੱਧ ਵਾਲੀ ਗਾਂ ਦੋਸਤੋ ਇਹ ਜਿਹੜੀ ਤੁਹਾਨੂੰ ਦਿਖਾ ਰਹੇ। ਸੋ ਹੱਥੀਂ ਚੁਆਈ ਵਾਲਾ ਥਣ ਆ ਦੋਸਤੋ ਇਸ ਗਾਂ ਦਾ ਵੀ, ਤੇ ਹਵਾਨਾ ਤੁਸੀਂ ਇਹਦਾ ਦੇਖ ਲਓ। ਇਹਦੇ ਥੱਲੇ ਅਠਾਈ ਤੋਂ ਤੀਹ ਲੀਟਰ ਵਾਂਗੂ ਦੁੱਧ ਤੇ ਪੈਂਤੀ ਕਿਲੋ ਦੀ ਆਸ ਹੈ। ਤਾਜੀ ਬਿਲਕੁਲ ਸੂਈ ਵੀ ਹੈ ਤੇ ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਹੈ। ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਹੈ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਇਹ ਗਾਂ ਤਾਜੀ ਸੂਈ ਵੀ ਚੰਗੇ ਦੁੱਧ ਵਾਲੀ ਹੈ।
ਬਹੁਤ ਸੋਹਣਾ ਚੋਣ ਲੱਗਿਆ ਬਾਈ ਇਹਨੂੰ ਬੈੜ ਨੂੰ।
ਠੀਕ ਹੈ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਦਸ ਨਗ ਵਿਕਰੀ ਵਾਲੇ ਸੀ ਤੇ ਤੁਸੀਂ ਆ ਕੇ ਦੇਖ ਸਕਦੇ ਹੋ। ਪਸ਼ੂ ਇੱਥੇ ਹੋਰ ਵੀ ਬਹੁਤ ਖੜੇ ਆ ਵਿਕਰੀ ਵਾਲੇ, ਅਲੱਗ-ਅਲੱਗ ਰੇਟ ਹੁੰਦੇ ਆ, ਪਰ ਤੁਸੀਂ ਮੇਨ ਜਿਹੜਾ ਫੋਨ ਇਹਨਾਂ ਦਸਾਂ ਬਾਰੇ ਲਾਓਗੇ। ਹੋਰ ਕੋਈ ਪਸ਼ੂ ਖਰੀਦਣਾ ਤਾਂ ਇੱਥੇ ਆ ਕੇ ਜਦੋਂ ਤੁਸੀਂ ਦੇਖਣਾ ਚਾਹੋਗੇ ਤਾਂ ਤੁਹਾਨੂੰ ਹੋਰ ਵੀ ਗਾਵਾਂ ਇੱਥੇ ਖੜੀਆਂ ਮਿਲਣਗੀਆਂ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।